ਆਹ ਵੀਡੀਓ ਮੇਰੀਆਂ ਭੈਣਾਂ ਛੱਡ ਕੇ ਜਾ ਸਕਦੀਆਂ ਹੈਗੀਆਂ, ਕਿਉਂਕਿ ਅੱਗੇ ਕੁਝ ਮੰਦਾ ਚੰਗਾ ਬੋਲਿਆ ਜਾਊਗਾ। ਉਹ ਭੈਣ ਦਾ ਬੈਂਗਣ ਦੇਣਿਆ, ਜੇ ਬਾਹਲੀ ਅੱਗ ਆ ਨਾ, ਆਹ ਮੋਬਾਈਲ ਕਰਦੇ ਬੰਦ ਤੇ ਇੱਥੇ ਹੋ ਜਾ ਲੁੱਤੇ ਲੁੱਤੀ ਮਾਂ ਚਦਾ ਲਓ ਜਿਹੜੀ ਕਢਾਉਣੀ ਹੈਗੀ। ਪੱਖੇ ਤੇ ਲਾ ਲਓ, ਨਹੀਂ ਐਂ ਕਰੋ, ਮੋਬਾਈਲ ਪੱਖੇ ਤੇ ਪੱਖੇ ਤੇ ਲਾ ਲਓ, ਕੈਮਰਾ ਕਰਕੇ ਤੇ ਚਲਾ ਦਿਓ, ਲਾਈਵ ਹੀ ਚੱਲਣ ਦਿਓ। ਭੈਣ ਦੀ ਬੈਟਰੀ ਦੇਣੇ ਹੋ, ਜੇ ਬਾਹਲੀ ਅੱਗ ਆ ਤੁਹਾਨੂੰ ਮੋਬਾਈਲ ਤੇ ਇਹ ਕੁਝ ਬਣਾਉਣਾ ਕੋਈ ਜ਼ਰੂਰੀ ਹੈਗਾ? ਮੈਨੂੰ ਸਮਝ ਨਹੀਂ ਆਉਂਦੀ। ਫੇਰ ਕੁੱਲੜ ਪੀਜੇ ਵਾਲੇ ਵਾਂਗੂ ਹਾਏ ਸਾਡੀ ਮਾਂ ਚੁੱਦ ਗਈ, ਹਾਏ ਸਾਡੀ ਮਾਂ ਗੜੀ ਗਈ। ਉਹ ਫਿਰ ਹੁਣ ਉਹ ਤਾਂ ਗੜੀ ਜਾਊਗੀ, ਉਹ ਤਾਂ ਲੋਕਾਂ ਕੋਲੇ ਤਾਂ ਜਾਣੀ ਆ। ਜਿਹੋ ਜਿਹੇ ਲੱਛਣ ਕਰਦੇ ਹੋ ਬਣਾਉਣੇ ਤੁਸੀਂ ਰਾਤ ਨੂੰ ਵੀ ਹੋਵੋਗੇ। ਤੁਹਾਡਾ ਮੋਬਾਈਲ ਫਰੋਲਣ ਵਾਲਾ ਨਿਕਲੂ ਸਾਰਾ ਕੁਝ, ਸੱਪ ਬਾਹਲੇ ਵੱਡੇ ਵੱਡੇ ਨਿਕਲਣਗੇ। ਛੋਲਾ ਦੇਣੇ ਪਤਾ ਨਹੀਂ ਮੈਨੂੰ ਇਹਨਾਂ ਦਾ ਦਿਮਾਗ ਪਤਾ ਨਹੀਂ ਕੀ ਕਰੀ ਜਾਂਦੇ ਆ, ਕੀ ਇਹਨਾਂ ਦੇ ਦਿਮਾਗ 'ਚ ਚੱਲਦਾ ਤੇ ਕੀ ਬਾਹਲਾ ਕੁਛ। ਜੇ ਤੈਥੋਂ ਨਹੀਂ ਅੱਗ ਬੁਝਦੀ ਭਾਈ ਉਹ ਦੱਸ ਦੇ, ਫਿਰ ਅਸੀਂ ਹੋਰ ਕੋਈ ਹੱਥ ਪੱਲਾ ਹਿਲਾ ਲਾਂਗੇ। ਇਹਦਾ ਮੋਬਾਈਲ ਮੇਰਾ ਵੀਰ, ਇਹਦਾ ਮੋਬਾਈਲ ਮੂਲ ਫੜ ਕੇ ਧਰ ਦੇ, ਜਿਹੜੀ ਐਂ ਜੇ ਕਰਕੇ ਤੇ ਤੇਰੇ ਨੂੰ ਪਾ ਕੇ ਜੱਫੀਆਂ ਜਿਹੀਆਂ ਜਿਹੜੀਆਂ ਪਾਉਂਦੀ ਆ ਨਾ, ਤੇ ਇਹ ਕੰਮ ਟੇਢਾ ਹੋ ਜਾਣਾਗਾ। ਭੈਣ ਦਾ ਫੁੱਲ ਤਰੂ ਜਾਵੇ।